ਆਪ ਸਭ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਨੌਜਵਾਨਾਂ ਨੂੰ, ਗੁਰੂ ਖਾਲਸਾ ਪੰਥ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਦਾ ਨਾਅਰਾ ਸਿੱਖਾਂ ਦੇ ਸਾਹਾਂ ਵਿੱਚ ਘੁਲਿਆ ਹੋਇਆ ਹੈ। ਖਾਲਸਾ ਰਾਜ ਦਾ ਨਾਅਰਾ ਸਿੱਖਾਂ ਦੀਆਂ ਨਾੜੀਆਂ ਦੇ ਵਿੱਚ ਖੂਨ ਬਣ ਕੇ ਘੁੰਮਦਾ ਤੇ ਦੌੜਦਾ ਹੈ। ਜਦ ਅਸੀਂ ਇਹ ਨਾਅਰਾ ਬੜੇ ਚਾਅ ਨਾਲ ਬੋਲਦੇ ਹਾਂ ਕਿ ਰਾਜ ਕਰੇਗਾ ਖਾਲਸਾ, ਇਸ ਤੋਂ ਅਗਲੀ ਲਾਈਨ ਕਿ ਆਕੀ ਰਹੇ ਨਾ ਕੋਏ, ਇਹ ਆਕੀ ਰਹੇ ਨਾ ਕੋਏ ਵਾਲੀ ਜਿਹੜੀ ਸਤਰ ਹੈ, ਇਹ ਸਾਡਾ ਬਹੁਤ ਧਿਆਨ ਖਿੱਚਦੀ ਹੈ, ਬਹੁਤ ਧਿਆਨ ਮੰਗਦੀ ਹੈ। ਇਸ ਉੱਤੇ ਬਹੁਤ ਜ਼ਿਆਦਾ ਸੋਚਣ ਦੀ ਲੋੜ ਹੈ। ਇਸ ਦੇ ਅਰਥ ਬਹੁਤ ਡੂੰਘੇ ਹਨ ਕਿ ਆਕੀ ਰਹੇ ਨਾ ਕੋਏ ਕੀ ਹੈ। ਇੱਕ ਆਕੀ ਹੁੰਦਾ ਬਾਗੀ, ਜੋ ਸਰਕਾਰ ਦੇ ਵਿਰੁੱਧ ਬੋਲਦਾ ਹੈ, ਜੋ ਸਰਕਾਰ ਦੇ ਕਾਨੂੰਨ ਨੂੰ ਨਹੀਂ ਮੰਨਦਾ। ਇੱਕ ਆਕੀ ਹੁੰਦਾ ਦੁਖੀ ਬੰਦਾ। ਅਸਲ ਦੇ ਵਿੱਚ ਜੋ ਆਕੀ ਹੈ, ਉਹੀ ਦੁਖੀ ਹੁੰਦਾ ਹੈ। ਦੁਖੀ ਹੋਣ ਕਰਕੇ ਹੀ ਉਹ ਆਕੀ ਤੇ ਬਾਗੀ ਬਣਿਆ। ਆਕੀ ਤੇ ਦੁਖੀ ਹੋਣ ਦੀ ਵਜ੍ਹਾ ਇੱਕੋ ਇੱਕ ਹੈ ਕਿ ਜੋ ਸਰਕਾਰਾਂ ਨਿਯਮ ਜਾਂ ਕਾਨੂੰਨ ਬਣਾਉਂਦੀਆਂ ਨੇ, ਉਹ ਉਸ ਦੇ ਜੀਵਨ ਦੇ ਵਿੱਚ ਕੋਈ ਖਲਲ ਪਾਉਂਦੀਆਂ ਨੇ, ਉਸ ਦੇ ਜੀਵਨ ਦੇ ਵਿੱਚ ਕੋਈ ਵਿਘਨ ਪਾਉਂਦੀਆਂ ਨੇ। ਸਰਕਾਰਾਂ ਦੇ ਬਣਾਏ ਹੋਏ ਕਾਨੂੰਨ ਉਸ ਦੇ ਜੀਵਨ ਦੀਆਂ ਇੱਛਾਵਾਂ ਤੇ ਲੋੜਾਂ ਦੀ ਪੂਰਤੀ ਨਹੀਂ ਕਰਦੇ। ਉਸ ਦੇ ਜ਼ਿੰਦਗੀ ਜਿਊਣ ਦੇ ਢੰਗ ਵਿੱਚ, ਉਸ ਦੇ ਭਵਿੱਖ ਸੰਬੰਧੀ ਯੋਜਨਾਵਾਂ ਦੇ ਵਿੱਚ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਲਏ ਹੋਏ ਸੁਪਨੇ ਅਤੇ ਚਾਅ ਪੂਰੇ ਕਰਨ ਵਿੱਚ ਇਹ ਕਾਨੂੰਨ ਵਿਘਨ ਪਾਉਂਦੇ ਹਨ। ਜਿਹੜੇ ਕਾਨੂੰਨ ਕਿਸੇ ਮਨੁੱਖ ਦੇ ਭਵਿੱਖ ਅਤੇ ਉਸ ਦੀ ਜ਼ਿੰਦਗੀ ਦੀ ਸੁਰੱਖਿਆ ਦੀ ਜ਼ਾਮਨੀ ਨਹੀਂ ਭਰਦੇ, ਉਸ ਦੀ ਗਰੰਟੀ ਨਹੀਂ ਦਿੰਦੇ, ਅਸਲ ਵਿੱਚ ਉਹ ਕਾਨੂੰਨ ਹੁੰਦੇ ਹੀ ਨਹੀਂ, ਉਹ ਕਾਨੂੰਨ ਨਹੀਂ ਹੁੰਦੇ। ਅਸਲ ਦੇ ਵਿੱਚ ਉਹ ਇੱਕ ਦਬਾਅ ਹੁੰਦਾ ਹੈ। ਵੱਖਰੀ ਗੱਲ ਹੈ ਕਿ ਉਸ ਦਬਾਅ ਨੂੰ 300-400 ਬੰਦਾ ਤਾੜੀਆਂ ਮਾਰ ਕੇ ਪਾਸ ਕਰਕੇ ਕਾਨੂੰਨ ਬਣਾ ਦਿੰਦਾ ਹੈ। ਕਿਸੇ ਵਿਆਹ ਸ਼ਾਦੀ ਦੇ ਹਾਲ ਵਿੱਚ ਵੱਜਦੀਆਂ ਹੋਈਆਂ ਤਾੜੀਆਂ ਬੰਦੇ ਨੂੰ ਪਰੇਸ਼ਾਨ ਨਹੀਂ ਕਰਦੀਆਂ। ਜਦੋਂ ਕਿਤੇ ਇਹ ਤਾੜੀਆਂ ਕਿਸੇ ਪਾਰਲੀਮੈਂਟ ਵਿੱਚ ਵੱਜਦੀਆਂ ਹਨ ਤੇ ਵੱਜਦੀਆਂ ਵੀ ਕਿਸੇ ਕੌਮ ਦੇ ਖਿਲਾਫ ਹੋਣ, ਕਿਸੇ ਘੱਟ ਗਿਣਤੀ ਦੇ ਖਿਲਾਫ ਹੋਣ, ਫਿਰ ਆਕੀਆਂ ਤੇ ਬਾਗੀਆਂ ਦਾ ਪੈਦਾ ਹੋਣਾ ਸੁਭਾਵਿਕ ਹੈ। ਪਰ ਮਨੁੱਖਤਾ ਦਾ ਦਰਦ ਸਮਝਣ ਵਾਲੇ, ਮਨੁੱਖਤਾ ਦੀਆਂ ਚੀਕਾਂ ਵਿੱਚੋਂ ਪੈਦਾ ਹੋਏ ਹੌਕਿਆਂ ਨੂੰ ਸਮਝਣ ਵਾਲਾ, ਮਨੁੱਖਤਾ ਵਿੱਚੋਂ ਹੀ ਆਪਣੇ ਆਪ ਨੂੰ ਦੇਖਣ ਵਾਲਾ, ਮਨੁੱਖਤਾ ਨੂੰ ਆਪਣਾ ਪਰਿਵਾਰ ਸਮਝਣ ਵਾਲਾ ਉਸ ਦੇ ਦੁੱਖਾਂ ਦੇ ਵਿੱਚ ਪੁਕਾਰ ਉੱਠਦਾ ਹੈ, ਕਹਿ ਉੱਠਦਾ ਹੈ, ਤੀਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਜਿਨ ਸਿਰ ਸੋਹਣ ਪੱਟੀਆਂ ਮਾਂਗੀਂ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਪਾਵੇ ਧੂੜ। ਮਹਿਲਾਂ ਅੰਦਰ ਬਹਿੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਆਦੇਸ ਬਾਬਾ ਆਦੇਸ। ਬਾਬਰ ਵੱਲੋਂ ਮਨੁੱਖਤਾ ਦੇ ਕੱਟੇ ਜਾਂਦੇ ਕੇਸ ਅਤੇ ਉਹ ਸਿਰ ਜਿਨ੍ਹਾਂ ਦੇ ਵਿੱਚ ਕਦੇ ਸੰਧੂਰ ਪੈਂਦਾ ਸੀ, ਜਿਨ੍ਹਾਂ ਕੇਸਾਂ ਨੂੰ ਕਦੇ ਹਾਰ ਸ਼ਿੰਗਾਰ ਨਾਲ ਸ਼ਿੰਗਾਰਿਆ ਜਾਂਦਾ ਸੀ, ਉਹਨਾਂ ਦੇ ਵਿੱਚ ਜਿਸ ਬਾਬਰ ਨੇ ਖੇਹ ਸਵਾਹ ਤੇ ਧੂੜ ਪਾਈ, ਗੁਰੂ ਨਾਨਕ ਸਾਹਿਬ ਕਹਿੰਦੇ, ਹੇ ਅਕਾਲ ਪੁਰਖ, ਇਹ ਤੇਰਾ ਆਦੇਸ਼ ਹੈ? ਕੀ ਇਹ ਤੇਰਾ ਹੁਕਮ ਹੈ?
ਉਹ ਬਾਬਾ ਪੁਕਾਰ ਉੱਠਿਆ ਅਤੇ ਉਸ ਬਾਬੇ ਨੇ ਨਿਸ਼ਚਾ ਕੀਤਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹੀ ਕੌਮ ਤਿਆਰ ਕਰਾਂਗਾ ਜਿਸ ਨੂੰ ਬਾਬਰ ਵਰਗੇ ਜਾਂ ਬਾਬਰ ਦੀ ਸ਼੍ਰੇਣੀ ਵਾਲੇ ਲੋਕ ਕਦੇ ਦੁਬਾਰਾ ਇਸ ਤਰ੍ਹਾਂ ਬੇਅਦਬ ਕਰਨ ਦੀ ਹਮਾਕਤ ਨਹੀਂ ਕਰਨਗੇ। ਗੁਰੂ ਨਾਨਕ ਸਾਹਿਬ ਨੇ ਦਸਾਂ ਜਾਮਿਆਂ ਦੇ ਵਿੱਚ ਦਸ਼ਮੇਸ਼ ਪਿਤਾ ਦੇ ਰੂਪ ਵਿੱਚ ਐਸਾ ਖਾਲਸਾ ਸਾਜਿਆ, ਜਿਸ ਖਾਲਸੇ ਦੀ ਤੋਰ ਦੇ ਵਿੱਚ, ਖਾਲਸੇ ਦੀ ਸੋਚ ਦੇ ਵਿੱਚ, ਖਾਲਸੇ ਦੇ ਪਹਿਰਾਵੇ ਅਤੇ ਖੁਰਾਕ ਦੇ ਵਿੱਚ ਮਨੁੱਖਤਾ ਦੇ ਕਲਿਆਣ ਹਿੱਤ ਇਸ ਖਾਲਸੇ ਦੀ ਰੂਹ ਅੰਦਰ ਹਕੂਮਤੀ ਨਿਜ਼ਾਮ ਦੀ ਰੂਹ ਫੂਕ ਦਿੱਤੀ ਅਤੇ ਆਪਣੇ ਸਾਜੇ ਹੋਏ ਖਾਲਸੇ ਉੱਤੇ ਮਾਣ ਕਰਦਿਆਂ, ਆਪਣੇ ਸਾਜੇ ਹੋਏ ਖਾਲਸੇ ਉੱਤੇ ਭਰੋਸਾ ਕਰਦਿਆਂ ਇਹ ਕਿਸੇ ਸਿੱਖ ਗੁਰਸਿੱਖ ਨੇ ਬਚਨ ਕਹੇ ਹਨ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਜਦ ਵੀ ਖਾਲਸਾ ਕਿਤੇ ਰਾਜ ਪ੍ਰਬੰਧ ਸੰਭਾਲੇਗਾ ਤਾਂ ਉਸ ਦੇ ਰਾਜ ਦੇ ਵਿੱਚ ਮਨੁੱਖਤਾ ਦੁਖੀ ਨਹੀਂ ਰਹੇਗੀ, ਕੋਈ ਆਕੀ ਨਹੀਂ ਰਹੇਗਾ, ਕਿਉਂਕਿ ਖਾਲਸਾ ਅਕਾਲ ਪੁਰਖ ਦੀ ਮੌਜ ਅਤੇ ਰਜ਼ਾ ਦੇ ਵਿੱਚ ਪੈਦਾ ਹੋਇਆ ਹੈ ਅਤੇ ਉਹੀ ਅਕਾਲ ਪੁਰਖ ਖੁਦ ਮਨੁੱਖਤਾ ਦੇ ਵਿੱਚ ਵਸਦਾ ਹੈ। ਆਸਾ ਦੀ ਵਾਰ ਵਿੱਚ ਸਤਿਗੁਰਾਂ ਨੇ ਇਸ ਦਾ ਪ੍ਰਮਾਣ ਦਿੱਤਾ ਹੈ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਜੇ ਇਸ ਮਨੁੱਖਤਾ ਦੇ ਵਿੱਚ ਸੱਚੇ ਦਾ ਵਾਸ ਹੈ ਤਾਂ ਸਪਸ਼ਟ ਹੈ ਕਿ ਜਿਹੜਾ ਮਨੁੱਖਤਾ ਨੂੰ ਤੰਗ ਕਰੇਗਾ, ਉਹ ਪਰਮਾਤਮਾ ਨੂੰ ਤੰਗ ਕਰੇਗਾ। ਤੇ ਖਾਲਸਾ ਤਾਂ ਪਰਮਾਤਮਾ ਦੀ ਮੌਜ ਤੇ ਪਰਮਾਤਮਾ ਦੇ ਹੁਕਮ ਵਿੱਚ ਖੁਦ ਪੈਦਾ ਹੋਇਆ ਹੈ। ਸੋ ਇਸ ਕਰਕੇ ਖਾਲਸੇ ਦਾ ਪਿਤਾਮਾ ਅਕਾਲ ਪੁਰਖ ਆਪ ਹੈ, ਜੋ ਇਸੇ ਸ੍ਰਿਸ਼ਟੀ ਦੀ ਮਨੁੱਖਤਾ ਵਿੱਚ ਵਸਦਾ ਹੈ। ਤੇ ਇਸ ਕਰਕੇ ਇਸ ਸ੍ਰਿਸ਼ਟੀ ਦੇ ਭਲੇ ਹਿੱਤ ਕੋਈ ਕਾਰਜ ਕਰਨਾ, ਕੋਈ ਰਾਜ ਪ੍ਰਬੰਧ ਕਰਨਾ ਕਿ ਜਿਸ ਨਾਲ ਇਹ ਮਨੁੱਖਤਾ ਸੁਖੀ ਰਹੇ, ਇਸ ਦਾ ਮਤਲਬ ਹੈ ਕਿ ਖਾਲਸਾ ਪੁੱਤਰ ਦੇ ਰੂਪ ਵਿੱਚ ਆਪਣੇ ਹੀ ਪਿਤਾ ਦੀ ਸੇਵਾ ਕਰ ਰਿਹਾ ਹੈ, ਆਪਣੇ ਹੀ ਪਿਤਾ ਰੂਪੀ ਮਨੁੱਖਤਾ ਦੀ ਸੇਵਾ ਕਰ ਰਿਹਾ ਹੈ, ਜਿਸ ਵਿੱਚ ਅਕਾਲ ਪੁਰਖ ਸਾਹਿਬ ਜੀ ਖੁਦ ਵਸਦੇ ਹਨ। ਆਕੀ ਰਹੇ ਨਾ ਕੋਇ ਦੇ ਵਿੱਚ ਤੇ ਰਾਜ ਕਰੇਗਾ ਖਾਲਸਾ ਦੇ ਵਿੱਚ ਜੋ ਮੈਨੂੰ ਸਮਝ ਆਇਆ, ਮੈਂ ਆਪ ਸੰਗਤ ਜੀ ਦੇ ਨਾਲ ਸਾਂਝਾ ਕਰ ਲਿਆ। ਹੁਣ ਖਾਲਸੇ ਨੇ ਮਨੁੱਖਤਾ ਨੂੰ ਸੁੱਖ ਦੇਣ ਵਾਸਤੇ ਜਿਹੜਾ ਰਾਜ ਪ੍ਰਬੰਧ ਆਪਣੀ ਧਰਤੀ ਦਾ ਵਾਪਸ ਲੈਣਾ ਹੈ, ਉਸ ਦੇ ਸੰਬੰਧ ਵਿੱਚ ਉੱਥੇ ਦੀ ਵਸਦੀ ਖਲਕਤ ਮਨੁੱਖਤਾ ਦੇ ਦੁੱਖਾਂ ਨੂੰ ਹਰਨ ਵਾਸਤੇ, ਘਟਾਉਣ ਵਾਸਤੇ ਉਹ ਹਰ ਕੰਮ ਕਰਨ ਬਾਰੇ ਸੋਚਣਾ ਹੈ, ਜਿਸ ਨਾਲ ਉੱਥੋਂ ਦੇ ਵਸਦੇ ਬਸ਼ਿੰਦਿਆਂ ਨੂੰ ਸੁਖੀ ਕੀਤਾ ਜਾ ਸਕੇ, ਉਹਨਾਂ ਦੀਆਂ ਲੋੜਾਂ ਦਾ ਖਿਆਲ ਰੱਖਿਆ ਜਾ ਸਕੇ, ਉਹਨਾਂ ਨੂੰ ਕੀ ਚਾਹੀਦਾ ਹੈ, ਕੀ ਨਹੀਂ ਚਾਹੀਦਾ। ਇਸ ਸੰਬੰਧੀ ਜੋ ਮੇਰੇ ਦਿਮਾਗ ਦੇ ਵਿੱਚ, ਜੋ ਮੇਰੇ ਜ਼ਿਹਨ ਵਿੱਚ ਸਤਿਗੁਰਾਂ ਨੇ ਪਾਇਆ, ਉਹ ਅੱਜ ਮੈਂ ਇੱਥੇ ਲੈ ਕੇ ਆਪ ਦੀ ਕਚਹਿਰੀ 'ਚ ਹਾਜ਼ਰ ਹਾਂ। ਆਪਣਾ ਅੱਜ ਦਾ ਵਿਸ਼ਾ ਖਾਲਸਾ ਰਾਜ ਦੇ ਵਿੱਚ ਆਵਾਜ਼ ਪ੍ਰਦੂਸ਼ਣ ਨੂੰ ਕਿਵੇਂ ਕਾਬੂ ਕਰਨਾ ਹੈ, ਉਸ ਉੱਤੇ ਆਪਾਂ ਗੱਲ ਕਰਾਂਗੇ। ਅਜੋਕੇ ਵਿਗੜੈਲ ਢਾਂਚੇ ਵਿੱਚ ਤਾਂ ਆਪ ਸਭ ਨੂੰ ਪਤਾ ਹੈ ਕਿ ਕਿਵੇਂ ਉੱਚੀ ਉੱਚੀ ਸਪੀਕਰ ਵੱਜਦੇ ਹਨ, ਕਿਵੇਂ ਟਰੈਕਟਰਾਂ ਦੇ ਉੱਤੇ ਮੰਡੀਰ ਡੀਜੇ ਲਾ ਕੇ ਖੱਪਖਾਨਾ ਪਾਉਂਦੀ ਹੈ, ਕਿਵੇਂ ਵਿਆਹ ਸ਼ਾਦੀ ਵਰਗੀਆਂ ਪਵਿੱਤਰ ਰਸਮਾਂ ਨੂੰ ਨਚਾਰਪੁਣਾ ਅਤੇ ਸਾਊਂਡ ਸਿਸਟਮ ਦੇ ਵਿੱਚ ਪਲੀਤ ਕੀਤਾ ਜਾ ਰਿਹਾ ਹੈ। ਕਿਵੇਂ ਸਿੱਖੀ ਤੋਂ ਬੇਮੁਖ ਹੋਏ ਸਾਰੇ ਕੋੜਮੇ ਆਪਸ ਵਿੱਚ ਰਲ ਕੇ ਭੂਤ ਡਾਂਸ ਕਰਦੇ ਹਨ। ਜਿੱਥੇ ਸ਼ਰਮ ਹਯਾ ਖੰਭ ਲਾ ਕੇ ਉੱਡੀ ਹੋਈ ਹੈ, ਜਿੱਥੇ ਲਾਵਾਂ ਵੇਲੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਨੀ ਕੋਈ ਹੁੰਦਾ ਨਹੀਂ, ਪਰ ਹਾਲ ਦੇ ਵਿੱਚ ਜਾਨਵਰਾਂ ਦੀਆਂ ਹੱਡੀਆਂ ਚੂਸਣ ਲਈ ਅਤੇ ਸ਼ਰਾਬ ਵਰਗੇ ਭੈੜੇ ਨਸ਼ੇ ਨੂੰ ਪੀ ਕੇ ਕੌਮ ਦੇ ਮੱਥੇ ਉੱਤੇ ਕਲੰਕ ਬਣੇ ਹੋਏ ਲੋਕ ਮਹਿਖਾਸੁਰ ਦੈਂਤ ਵਾਂਗੂ ਤਾਂਡਵ ਨਾਚ ਨੱਚਦੇ ਹਨ। ਅੱਜ ਦੇ ਸਾਡੇ ਜਿੰਨੇ ਵੀ ਦੁੱਖ ਹਨ, ਇਹ ਸਾਰੇ ਦੁੱਖ ਇੱਥੋਂ ਹੀ ਸ਼ੁਰੂ ਹੋਏ। ਸਭ ਤੋਂ ਪਹਿਲਾਂ ਅਸੀਂ ਵਿਗੜੇ ਤੇ ਗੁਰੂ ਨੇ ਸਾਡੇ ਵੱਲ ਪਿੱਠ ਕਰ ਲਈ। ਪਰ ਫਿਰ ਵੀ ਜਿਹੜਾ ਬਾਪ ਹੁੰਦਾ ਹੈ, ਪਿਓ ਹੁੰਦਾ ਹੈ, ਪੁੱਤਰ 100 ਗਲਤੀਆਂ ਕਰੇ, ਉਹ ਉਸ ਨੂੰ ਝਿੜਕਦਾ ਹੈ ਤੇ ਫਿਰ ਉਸ ਨੂੰ ਮਾਫ ਕਰਕੇ ਫਿਰ ਰਾਹ ਉੱਤੇ ਪਾਉਂਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਵਾਸਤੇ ਕੁਛ ਨਾ ਕੁਛ ਇਹੋ ਜਿਹਾ ਕੁਛ ਕਰਨਗੇ ਜਿਸ ਨਾਲ ਅਸੀਂ ਦੁਬਾਰਾ ਆਪਣੇ ਰਾਹ ਉੱਤੇ ਆ ਸਕੀਏ। ਤੇ ਵਿਚਾਰ ਕਰਦੇ ਹਾਂ ਕਿ ਇਹ ਆਵਾਜ਼ ਪ੍ਰਦੂਸ਼ਣ ਨੂੰ ਕਿਸ ਤਰੀਕੇ ਕਾਬੂ ਕੀਤਾ ਜਾਵੇ। ਜਿਵੇਂ ਮੰਦਰਾਂ ਦੇ ਵਿੱਚ ਜਗਰਾਤਾ ਹੁੰਦਾ ਜਾਂ ਕਿਸੇ ਨੇ ਆਪਣੇ ਘਰ ਵਿੱਚ ਜਗਰਾਤਾ ਕਰਵਾਇਆ ਹੁੰਦਾ, ਤਾਂ ਉਹ ਸਾਰੀ ਰਾਤ ਸਪੀਕਰ ਪੂਰੀ ਉੱਚੇ ਲਾ ਕੇ ਸਾਰੇ ਪਿੰਡ ਦੇ ਵਿੱਚ ਉੱਚੀ ਆਵਾਜ਼ ਨਾਲ ਇੱਕ ਸ਼ੋਰ ਸ਼ਰਾਬਾ ਜਿਹਾ ਬਣਿਆ ਹੁੰਦਾ। ਇਸੇ ਤਰੀਕੇ ਕਿਤੇ ਕੀਰਤਨ ਦਰਬਾਰ ਹੋਵੇ ਕਿਸੇ ਗੁਰਦੁਆਰੇ ਦੇ ਵਿੱਚ, ਤੇ ਉਸੇ ਵੀ ਕੋਈ ਸਾਰੀ ਰਾਤ ਕੀਰਤਨ ਚੱਲਦਾ ਉੱਚੀ ਆਵਾਜ਼ ਦੇ ਵਿੱਚ, ਸਪੀਕਰ ਪੂਰੀ ਫੁੱਲ ਆਵਾਜ਼ ਨਾਲ ਛੱਡਿਆ ਹੁੰਦਾ। ਸ਼ਾਮ ਨੂੰ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਰਹਿਰਾਸਾਂ, ਇੱਕ ਪਿੰਡ ਦੇ ਵਿੱਚ ਚਾਰ ਚਾਰ ਗੁਰਦੁਆਰੇ ਹੁੰਦੇ ਹਨ। ਹਰੇਕ ਗੁਰਦੁਆਰੇ ਦਾ ਸਪੀਕਰ ਦੂਜੇ ਗੁਰਦੁਆਰੇ ਦੇ ਸਪੀਕਰ ਵੱਲ ਮੂੰਹ ਕਰਕੇ ਮੁਕਾਬਲਾ ਸ਼ੁਰੂ ਕੀਤਾ ਹੁੰਦਾ ਹੈ। ਉਹ ਰਹਿਰਾਸ ਸਾਹਿਬ ਜਾਂ ਗੁਰਬਾਣੀ ਨਹੀਂ ਹੁੰਦੀ, ਅਸਲ ਦੇ ਵਿੱਚ ਇਹ ਤਾਂ ਗੁਰਬਾਣੀ ਦੀ ਮਹਾਨ ਬੇਅਦਬੀ ਹੋ ਰਹੀ ਹੁੰਦੀ ਹੈ ਅਤੇ ਇੰਜ ਲੱਗ ਰਿਹਾ ਹੁੰਦਾ ਜਿਵੇਂ ਕੋਈ ਬਹੁਤ ਘਮਸਾਣ ਦਾ ਜੰਗ ਲੱਗਾ ਹੋਵੇ। ਇਹਨਾਂ ਸਭ ਅਨੈਤਿਕ ਹਰਕਤਾਂ ਦੇ ਉੱਤੇ ਪਾਬੰਦੀ ਲੱਗੇਗੀ। ਸਪੀਕਰ ਸਿਰਫ ਗੁਰਦੁਆਰੇ ਦੇ ਅੰਦਰ ਹੀ ਲੱਗੇਗਾ ਅਤੇ ਆਵਾਜ਼ ਓਨੀ ਹੋਵੇਗੀ ਜਿਹੜੀ ਸਿਰਫ ਤੇ ਸਿਰਫ ਗੁਰਦੁਆਰੇ ਦੇ ਅੰਦਰ ਹੀ ਬੈਠਣ ਵਾਲਿਆਂ ਨੂੰ ਸੁਣੇ। ਇਹੋ ਫਾਰਮੂਲਾ ਜਗਰਾਤਾ ਕਰਨ ਵਾਲਿਆਂ ਉੱਤੇ ਲਾਗੂ ਹੋਵੇਗਾ। ਉਹ ਸਪੀਕਰ ਲਾਉਣਗੇ ਪਰ ਆਵਾਜ਼ ਸਿਰਫ ਆਪਣੇ ਤੱਕ ਰੱਖਣਗੇ। ਇਹੋ ਫਾਰਮੂਲਾ ਜਿਹੜੇ ਅਖੰਡ ਪਾਠ ਸਾਹਿਬ ਰੱਖਦੇ ਹਨ ਅਤੇ ਅਖੰਡ ਪਾਠ ਆਪ ਤਾਂ ਉਹਨਾਂ ਨੇ ਸੁਣਨਾ ਨਹੀਂ ਹੁੰਦਾ, ਪਰ ਸਪੀਕਰ ਦੀ ਫੁੱਲ ਆਵਾਜ਼ ਛੱਡ ਕੇ ਪੂਰੇ ਪਿੰਡ ਨੂੰ ਸੁਣਾਉਣ ਦਾ ਉਹਨਾਂ ਨੇ ਠੇਕਾ ਜ਼ਰੂਰ ਲਿਆ ਹੁੰਦਾ ਹੈ। ਇਹ ਵੱਡੇ ਲਾਊਡ ਸਪੀਕਰ ਬੈਨ ਹੋਣਗੇ। ਸਿਰਫ ਤੁਸੀਂ ਆਪਣੇ ਘਰ ਦੇ ਵਿੱਚ ਜਿਹਨੇ ਅਖੰਡ ਪਾਠ ਸਾਹਿਬ ਰੱਖਿਆ, ਓਡਾ ਕੁ ਛੋਟਾ ਜਿਹਾ ਸਪੀਕਰ ਕੋਈ ਬਾਕਸ ਜਿਹੜੇ ਹੁੰਦੇ ਨੇ ਉਹ ਲਗਾ ਲੈਣ, ਜਿਸ ਨਾਲ ਉਹਨਾਂ ਦੇ ਘਰ ਦੇ ਵਿੱਚ ਵਿੱਚ ਹੀ ਆਵਾਜ਼ ਸੁਣੇ। ਇਹੋ ਫਾਰਮੂਲਾ ਵਿਆਹਾਂ ਵਿੱਚ ਜਿਹੜੇ ਡੀਜੇ ਦੇ ਉੱਤੇ ਨੱਚਦੇ ਨੇ ਤੇ ਗਾਣੇ ਲਾਉਂਦੇ ਨੇ, ਹਾਲ ਦੇ ਵਿੱਚੋਂ ਸਪੀਕਰ ਦੀ ਬਾਹਰ ਆਵਾਜ਼ ਨਹੀਂ ਆਵੇਗੀ। ਅੰਦਰ ਵੀ ਆਵਾਜ਼ ਸਿਰਫ ਓਨੀ ਰੱਖੀ ਜਾਊਗੀ ਜਿੰਨੀ ਲੋਕਾਂ ਦੇ ਕੰਨਾਂ ਦੇ ਪਰਦੇ ਨਾ ਪਾਟਣ ਦਾ ਡਰ ਹੋਵੇ। ਕਿਉਂਕਿ ਅਸੀਂ ਤਾਂ ਸਪੀਕਰ ਲਾ ਕੇ ਕੋਠੇ ਤੇ ਰੱਖ ਦਿੱਤਾ, ਪਰ ਅਸੀਂ ਇਹ ਨਹੀਂ ਸੋਚਿਆ ਕਿ ਕੋਈ ਗੁਆਂਢੀਆਂ ਦੇ ਬੱਚੇ ਦਾ ਕਿਸੇ ਦਾ ਇਮਤਿਹਾਨ ਵੀ ਆਇਆ ਹੋ ਸਕਦਾ ਲਾਗੇ, ਉਹ ਵਿਚਾਰਾ ਪੜ੍ਹ ਰਿਹਾ ਹੋ ਸਕਦਾ। ਉਹ ਹੁਣ ਜ਼ਬਰਦਸਤੀ ਪਾਠ ਸੁਣੇ, ਕੀਰਤਨ ਸੁਣੇ, ਜਗਰਾਤਾ ਸੁਣੇ ਜਾਂ ਤੁਹਾਡੇ ਉਹ ਗਾਣੇ ਸੁਣਨ ਤੱਤੇ ਤੱਤੇ ਕਿ ਉਹ ਵਿਚਾਰਾ ਪੜ੍ਹਾਈ ਕਰੇ। ਸੜਕਾਂ ਦੇ ਉੱਤੇ ਵੱਜਦੇ ਬੇਲੋੜੇ ਹਾਰਨ ਪੂੰ ਪਾਂ ਪੂੰ ਪਾਂ, ਇਹ ਸਭ ਬੰਦ ਹੋਣਗੇ। ਹਾਰਨ ਕਦੋਂ ਵਜਾਉਣਾ ਇਸ ਸੰਬੰਧੀ ਡਰਾਈਵਿੰਗ ਲਾਇਸੈਂਸ ਦੀ ਜਿਹੜੀ ਏਜੰਸੀ ਹੈ ਉਹ ਉਸ ਕੋਰਸ ਵਿੱਚ ਸਮਝਾਵੇਗੀ। ਬਿਨਾਂ ਵਜ੍ਹਾ ਤੋਂ ਬੇਲੋੜਾ ਹੀ ਹਾਰਨ ਵਜਾਉਣ ਦੇ ਉੱਤੇ ਮੁਕੰਮਲ ਪਾਬੰਦੀ ਹੋਵੇਗੀ। ਟਰੈਕਟਰਾਂ ਦੇ ਉੱਤੇ ਸਪੀਕਰ ਲਾਉਣ ਦੀ ਟੋਟਲ ਪਾਬੰਦੀ ਹੋਏਗੀ, ਕੋਈ ਫਿੱਟ ਹੀ ਨਹੀਂ ਕਰਵਾ ਸਕੇਗਾ ਵੱਡਾ ਸਪੀਕਰ। ਕਾਰਾਂ ਦੇ ਵਿੱਚ, ਵਹੀਕਲਾਂ ਦੇ ਵਿੱਚ ਸਾਊਂਡ ਸਿਸਟਮ ਲੱਗਿਆ ਹੁੰਦਾ ਹੈ, ਪਰ ਉਹ ਵੀ ਸਿਰਫ ਓਨਾ ਕੁ ਆਵਾਜ਼ ਕੀਤੀ ਜਾ ਸਕਦੀ ਹੈ ਜਿੰਨਾ ਅੰਦਰ ਬੈਠੇ ਨੂੰ ਸੁਣੇ। ਉੱਚੀ ਆਵਾਜ਼ ਕਰਕੇ ਗੱਡੀ ਦੇ ਅੰਦਰ ਸਾਊਂਡ ਲਾਉਣਾ ਮਨ੍ਹਾ ਹੋਵੇਗਾ, ਕਿਉਂਕਿ ਇਸ ਨਾਲ ਡਰਾਈਵਰ ਦਾ ਧਿਆਨ ਭਟਕ ਸਕਦਾ ਹੈ, ਐਕਸੀਡੈਂਟ ਵਿੱਚ ਕਿਸੇ ਹੋਰ ਵਿਚਾਰੇ ਦੀ ਜਾਨ ਜਾ ਸਕਦੀ ਹੈ। ਘਟੀਆ ਪੱਧਰ ਦੇ ਗੀਤਕਾਰ ਤੇ ਗਾਉਣ ਵਾਲੇ ਕਲਾਕਾਰ, ਇਹਨਾਂ ਦੇ ਉੱਤੇ ਵੀ ਇੱਕ ਫਿਲਟਰ ਲੱਗੇਗਾ। ਗਾਣਾ ਲਿਖਣ ਵਾਲੇ ਉੱਤੇ ਬੰਦਿਸ਼ ਹੋਵੇਗੀ ਕਿ ਤੇਰੇ ਲਿਖੇ ਹੋਏ ਗਾਣੇ ਨਾਲ ਲੋਕਾਂ ਨੂੰ ਕੋਈ ਸਿੱਖਿਆ ਮਿਲਣੀ ਚਾਹੀਦੀ ਹੈ ਜਾਂ ਇਸ ਵਿੱਚ ਕੋਈ ਇਤਿਹਾਸਕ ਗੱਲ ਹੋਣੀ ਚਾਹੀਦੀ ਹੈ। ਲੋਕ ਗਥਾਵਾਂ ਗਾਈਆਂ ਜਾ ਸਕਦੀਆਂ ਹਨ, ਲੋਕ ਤੱਥ ਗਾਏ ਜਾ ਸਕਦੇ ਹਨ, ਆਪਣੀ ਸੱਭਿਅਤਾ ਜਾਂ ਵਿਰਾਸਤ ਦੇ ਉੱਤੇ ਕਿਸੇ ਗੱਲ ਦੇ ਉੱਤੇ ਮਾਣ ਕਰਨ ਵਾਲੇ ਗੀਤ ਗਾਏ ਜਾ ਸਕਦੇ ਹਨ, ਨੈਤਿਕਤਾ ਦੇ ਉੱਤੇ ਗਾਣੇ ਲਿਖੇ ਜਾ ਸਕਦੇ ਹਨ। ਅਸ਼ਲੀਲ ਗਾਣਿਆਂ ਦੇ ਉੱਤੇ ਮੁਕੰਮਲ ਪਾਬੰਦੀ ਲੱਗੇਗੀ। ਅੱਡਿਆਂ ਵਿੱਚ ਖੜ੍ਹੀਆਂ ਬੱਸਾਂ, ਕੋਚਾਂ ਤੇ ਮਿੰਨੀ ਬੱਸਾਂ ਦੇ ਵਿੱਚ ਜਿਹੜੀਆਂ ਟੇਪਾਂ ਚੱਲਦੀਆਂ, ਇਹ ਵੀ ਬੰਦ ਹੋਣਗੀਆਂ। ਇਸ ਭਾਰਤੀ ਵਿਪਰ ਵਿਗੜੈਲ ਢਾਂਚੇ ਨੇ ਸਿੱਖਾਂ ਦਾ ਬੇੜਾ ਹੀ ਗਰਕ ਕਰਕੇ ਰੱਖ ਦਿੱਤਾ ਹੈ। ਪੰਜਾਬ ਦੀ ਸਾਰੀ ਸੱਭਿਅਤਾ ਪਲੀਤ ਕਰਕੇ ਰੱਖ ਦਿੱਤੀ ਹੈ। ਰਹਿੰਦੀ ਖੁੰਹਦੀ ਕਸਰ ਭਈਆਂ ਨੇ ਕੱਢ ਦਿੱਤੀ ਹੈ, ਜਿਨ੍ਹਾਂ ਨੂੰ ਖਾਲਸਾ ਰਾਜ ਦੇ ਵਿੱਚ ਇੱਕ ਤਰਤੀਬ ਵਿੱਚ ਲਿਆ ਕੇ ਠੀਕ ਕੀਤਾ ਜਾਵੇਗਾ। ਪਿੰਡਾਂ ਦੇ ਵਿੱਚ ਜਿਹੜੇ ਸਬਜ਼ੀਆਂ ਜਾਂ ਕੋਈ ਚੀਜ਼ ਵੇਚਣ ਵਾਸਤੇ ਆਪਣੇ ਰੇਹੜੇ ਦੇ ਉੱਤੇ ਸਪੀਕਰ ਲਾਈ ਬੈਠੇ, ਇਹਨਾਂ ਤੇ ਵੀ ਪਾਬੰਦੀ ਲੱਗੂਗੀ। ਤੁਸੀਂ ਸਬਜ਼ੀ ਵੇਚਣੀ ਹੈ ਕਿ ਲੋਕਾਂ ਨੂੰ ਮਾਈਗ੍ਰੇਨ ਦੀ ਬਿਮਾਰੀ ਲਾਉਣੀ ਹੈ ਕਿ ਜਾਂ ਲੋਕਾਂ ਦੇ ਕੰਨਾਂ ਦੇ ਡਰਮ ਪਾੜਨੇ ਨੇ? ਪਿੰਡਾਂ ਦੇ ਵਿੱਚ ਫਿਰਦੀ ਕੁੱਤਿਆਂ ਦੀ ਵਾਧੂ ਕਤੀੜ ਜਿਹੜੀ ਬਹੂੰ ਬਹੂੰ ਕਰਦੀ ਸਾਰੀ ਰਾਤ, ਇਹ ਸਾਰੀ ਦੀ ਸਾਰੀ ਖਤਮ ਕੀਤੀ ਜਾਊਗੀ। ਕੋਈ ਵੀ ਅਵਾਰਾ ਪਸ਼ੂ ਬਾਹਰ ਫਿਰਦਾ ਇਸ ਖਾਲਿਸਤਾਨ ਦੀ ਧਰਤੀ ਤੇ ਨਜ਼ਰ ਨਹੀਂ ਆਵੇਗਾ। ਇਹਨਾਂ ਦੀ ਸਾਂਭ ਸੰਭਾਲ ਵਾਸਤੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਨਿਹੰਗ ਦਲਾਂ ਵੱਲੋਂ ਪਾਲੀਆਂ ਜਾਂਦੀਆਂ 10-10 ਹਜ਼ਾਰ ਗਾਈਆਂ, ਫਿਰ ਇਹਨਾਂ ਗਾਈਆਂ ਨੂੰ ਸੜਕਾਂ ਤੇ ਚਾੜ੍ਹ ਕੇ ਸੜਕਾਂ ਦਾ ਜਾਮ ਲਾਉਣਾ, ਇਹ ਸਾਰਾ ਸਿਸਟਮ ਬੰਦ ਕੀਤਾ ਜਾਏਗਾ। ਸਿੱਖੀ ਦੇ ਵਿੱਚ ਸਿਰਫ ਤੇ ਸਿਰਫ ਸੇਵਾ ਨਾਮ ਜਪਣ ਦੀ ਹੈ, ਪਸ਼ੂਆਂ ਨੂੰ ਸੰਭਾਲਣ ਦੀ ਕੋਈ ਸੇਵਾ ਨਹੀਂ ਹੈ। ਇਹ ਨਹੀਂ ਹੈ ਵੀ ਗਾਈਆਂ ਨੂੰ ਸੰਭਾਲੀ ਚੱਲੋ ਤੇ ਬੱਕਰਿਆਂ ਨੂੰ ਮਾਰ-ਮਾਰ ਖਾਈ ਚੱਲੋ। ਜਿਹੜੀ ਜਾਨ ਗਾਈ ਦੇ ਵਿੱਚ ਹੈ, ਉਹੀ ਜਾਨ ਬੱਕਰੇ ਦੇ ਵਿੱਚ ਹੈ। ਪਰ ਜੇ ਗੁਰਬਾਣੀ ਪੜ੍ਹ ਕੇ ਸਮਝਾਂਗੇ ਤੇ ਇਸ ਗੱਲ ਦੀ ਸਮਝ ਲੱਗੇਗੀ। ਅਵਾਰਾ ਗਾਈਆਂ ਦੀ ਸਾਂਭ ਸੰਭਾਲ ਵਾਸਤੇ ਬਕਾਇਦਾ ਪੁਖਤਾ ਪ੍ਰਬੰਧ ਕੀਤੇ ਜਾਣਗੇ। ਸਿਰਫ ਗਾਈਆਂ ਨਹੀਂ, ਹਰੇਕ ਅਵਾਰਾ ਪਸ਼ੂ ਵਾਸਤੇ ਪ੍ਰਬੰਧ ਹੋਣਗੇ। ਮੇਰੀ ਇਸੇ ਵਿਚਾਰਾਂ ਦੀ ਲੜੀ ਦੇ ਵਿੱਚ ਵਿਆਹਾਂ ਨਾਲ ਸੰਬੰਧਿਤ ਵੀ ਕੁਝ ਕਾਨੂੰਨ ਬਣਨੇ ਨੇ, ਉਸ ਉੱਤੇ ਆਪਾਂ ਕਿਸੇ ਦਿਨ ਫਿਰ ਗੱਲ ਕਰਾਂਗੇ। ਜਦ ਮੇਰੇ ਮੂੰਹੋਂ ਇਹ ਨਿਕਲ ਜਾਂਦਾ ਨਾ ਕਾਨੂੰਨ ਬਣਨੇ ਹਨ, ਇਹ ਕੋਈ ਅਧਿਕਾਰਤ ਗੱਲ ਨਹੀਂ ਹੈ, ਇਹ ਮੇਰਾ ਇੱਕ ਵਿਚਾਰ ਨੇ, ਮਤਲਬ ਇਹਦੇ ਅਰਥ ਤੁਸੀਂ ਇਹੀ ਸਮਝਣੇ ਕਿ ਬਣਨੇ ਚਾਹੀਦੇ ਹਨ। ਵੈਸੇ ਵੀ ਇਸ ਵਿੱਚ ਕੋਈ ਮਾਯੂਸ ਜਾਂ ਉਦਾਸ ਹੋਣ ਵਾਲੀ ਕੋਈ ਗੱਲ ਨਹੀਂ। ਖਾਲਸਾ ਰਾਜ ਦੀ ਸਥਾਪਤੀ ਦੇ ਵਿੱਚ ਰੁਜ਼ਗਾਰ, ਸਿੱਖਿਆ, ਸਿਹਤ, ਅੰਦਰੂਨੀ ਅਤੇ ਬਾਹਰਲੀ ਸੁਰੱਖਿਆ, ਲੋਕਾਂ ਦੀਆਂ ਸਾਰੀਆਂ ਲੋੜਾਂ, ਜ਼ਿੰਦਗੀ ਨਾਲ ਸੰਬੰਧਿਤ ਸੰਪੰਨ ਇੱਛਾਵਾਂ ਦੀ ਪੂਰਤੀ ਦੇ ਨਾਲ ਨਾਲ ਭ੍ਰਿਸ਼ਟਾਚਾਰ ਦਾ ਮੁਕੰਮਲ ਖਾਤਮਾ, ਹਰੇਕ ਵਿਅਕਤੀ ਲਈ ਨਿਆਂ ਦਾ ਪੁਖਤਾ ਪ੍ਰਬੰਧ ਖਾਲਸਾ ਰਾਜ ਵਿੱਚ ਹੋਵੇਗਾ। ਇਸੇ ਦਾ ਹੀ ਦੂਸਰਾ ਨਾਂ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਸ ਰਾਜ ਵਿੱਚ ਨਾ ਤਾਂ ਕੋਈ ਬਾਗੀ ਰਹੇਗਾ, ਨਾ ਕੋਈ ਦੁਖੀ ਰਹੇਗਾ। ਇੰਨੀਆਂ ਗੱਲਾਂ ਨਾਲ ਇੱਥੇ ਸਮਾਪਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।